ਹਾਂਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਕਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਦੀ ਡੈਥ ਹੋਈ ਸੀਗੀ ਜੀਵ ਜੀ ਘਟਨਾ ਵਾਪਰੀ ਰਹੀ ਸੀ ਸਾਥੀ ਅਨਸਰ ਨੇ ਉਹਨਾਂ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਹਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ ਬੇਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਵੜੀ ਗਲਤ ਗੱਲ ਹੈ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੀਆਂ ਨਹੀਂ ਹੋਣੇ ਚਾਹੀਦੀਆਂ ਮੇਰੇ ਨਾਮ ਜੀਗਰਦੇਵ ਆ ਠੀਕ ਹੈ ਜਿਹੜੇ ਮਰਿਤਕ ਜਗਸੀਰ ਸਿੰਘ ਆ ਤੁਹਾਡੇ بیٹے ਨੇ ਹਾਂਜੀ ਮੇਰੇ بیٹے ਨੇ ਜੀ ਜਗਸੀਰ ਸਿੰਘ ਕੀ ਗੱਲ ਬਾਤ ਉਹ ਤੋਂ ਉਹ ਲਟੋ ਹੋ ਗਈ ਬਸ ਉਸ ਨੂੰ ਹੋ ਗਿਆ ਬਾਹਰ ਨੂੰ ਉਹ ਪੂਰੇ ਹੋ ਗਏ ਐਤਵਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ ਬਸ ਉਥੋਂ ਐਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ ਈ ਮਨਸ਼ਾ ਹੌਸਲ ਦੀਆਂ ਹੱਡੀਆਂ ਕੱਢੀਆਂ ਗੱਡੀਆਂ ਕੋਤੋਂ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸਾਨੀ ਸੱਪਾ ਦਾ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ। ਅੰਤਰ ਵਿੱਦਿਆ ਅੰਤਰ ਵਿੱਦਿਆ ਜ ਸਾ ਨੂੰ ਡਰਾ ਕੋ ਪੂਰਾ ਡਰਾ ਹੈ ਜੀ ਸਾਨੂੰ ਇਹ ਗੱਲ ਦਾ। ਠੀਕ ਹੈ ਜੀ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੀ ਕੈਂਬਰੇ ਲੱਗਣੇ ਚਾਹੀਦੇ ਨੇ ਉੱਥੇ ਅੱਜ ਸਾਡੇ ਨਾਲ ਬਣ ਗਈ। ਕੱਲ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ। ਇਹ ਗੱਲ ਤਾਂ ਜ਼ਰੂਰੀ ਹੈ। ਮੌਤ ਤਾਂ ਸਭ ਦੀ ਹੈ। ਬੁੜੇ ਦੀ ਵੀ ਅਠੇਰੇ ਦੀ ਵੀ ਹੈ, ਗੱਭਰੂ ਦੀ ਵੀ ਹੈ ਜੀ ਕੋਈ ਪਤਾ ਨਹੀਂ ਹੁੰਦਾ। ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ। ਪੁਲਿਸ ਨੂੰ ਤਲਾਸ਼ ਕਰਤਾ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਕਿ ਸੋਮਵਾਰ ਦੇ ਦਿਨ ਇੱਕ ਮੇਰਾ ਜਵਾਈ ਗਿਆ ਸੀ ਵੱਡੇ ਤੋਂ ਛੋਟਾ ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮੈਂਬਰ ਗਏ ਤੇ ਇੱਕ ਮੇਰੇ ਜ਼ੋਰ ਦਾ ਮੁੰਡਾ ਗਿਆ ਤੇ ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ ਇਨਸਾਫ ਦੀ ਲੋੜ ਹੈ ਹਾਂਜੀ ਇਨਸਾਫ ਹੋਣਾ ਚਾਹੀਦਾ ਹਾਂ ਇਨਸਾਫ ਹੋਣਾ ਚਾਹੀਦਾ ਜੀ ਇਸ ਗੱਲ ਦਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਾਜ ਰਾਨੀ ਹੈ ਜੀ ਠੀਕ ਹੈ ਕੀ ਮਾਮਲਾ ਕੀ ਹੈ ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਅਸਥੀਆਂ ਚੋਰੀ ਹੋ ਗਈਆਂ ਜੀ ਕੀ ਹਾਂਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀਆਂ ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀ ਜੀ ਤੇ ਉਹਨਾਂ ਹੀ ਸਵੇਰੇ 10 ਵਜੇ ਮਲਾਇਤਵਾਰ ਨੂੰ ਅਸੀਂ ਸਾਢੇ 10 ਵਜੇ ਉਹਨਾਂ ਦੇ ਫੁੱਲ ਚੁੱਕੇ ਆਏ ਸੀ ਜੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਦੋਂ ਬਾਅਦ ਵਿੱਚ ਉਹ 7 ਫੁੱਟ ਦੀ ਉੱਚੀ ਮੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੇ ਬੰਨੀ ਹੋਈ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਹਸਤੀਆਂ ਹੈ ਨਹੀਂ ਸੀ ਉੱਥੇ ਨੀਚੇ ਖਿੰਡੀਆਂ ਪਈਆਂ ਸੀ ਬੈਠੇ ਤੇ ਇਹ ਕੱਪੜੇ ਉਹ ਕਿਧਰੇ ਹੋਰ ਖਿੱਲੇ ਪੈ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਵੀ ਤੰਤਰ ਵਿਦਿਆਲੇ ਹੀ ਕਰਸ਼ਤਾਨੀ ਹੋ ਸਕਦੀ ਆ ਪਰ ਅਜੇ ਸਾਨੂੰ ਐ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਸਾਨੂੰ ਇਹ ਡਾਰਾ ਪੂਰਾ ਵੀ ਏ ਦੇ ਵਿੱਚ ਹਾਸਤੀਆਂ ਚੱਕਣ ਵਾਲਾ ਕੋਈ ਤੰਤਰ ਵਿਦਿਆਲੀ ਦੇ ਹੱਥ ਹੈ ਹਾਂ ਪੁਲਿਸ ਨੂੰ ਤਲਾਸ਼ ਕਰ ਦਿੱਤੀ ਹਾਂਜੀ ਪੁਲਿਸ ਨੂੰ ਅਸੀਂ ਹਰ ਸ਼ਮਵਾਰ ਨੂੰ ਤਲਾਸ਼ ਕਰਤੀ ਸੀ ਤੇ ਮੈਂਬਰ ਗਿ ਸਾਹ ਮੈਂਬਰ ਵੀ ਗਏ ਸੀ ਸਾਬਕਾ ਮੈਂਬਰ ਗਿਆ ਸੀਗਾ ਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ ਇੱਕ ਸਾਡੇ ਘਰ ਦਾ ਹੀ ਬੰਦਾ ਸੀ ਸ਼ਮਸ਼ਾਨ ਘਾੜ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਤੁਸੀਂ ਖੰਗੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇਦਾਂ ਦੀ ਨੇ ਜਿੱਥੇ ਹਜੇ ਹਾਲਤ ਇੱਕ ਦਾ ਕੋਈ ਵੀ ਸਮਸ਼ਾਨ ਘਾਟ ਦੇ ਵਿੱਚ ਕੈਮਰਾ ਨਹੀਂ ਪਰ ਅਸੀਂ ਮੰਗ ਜ਼ਰੂਰ ਕਰਦੇ ਆਂ ਭਗਵਾਨ ਜੀ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਠੀਕ ਹੈ ਹਾਂਜੀ ਅੱਜ ਹਾਲਤ ਕਿੰਨੀ ਗੰਭੀਰ ਹੈ ਬਹੁਤ ਜ਼ਿਆਦਾ ਗੰਭੀਰ ਹੈ ਜੀ ਹਾਂ ਬਹੁਤ ਜ਼ਿਆਦਾ ਗੰਭੀਰ ਹੈ ਜੀ ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ ਉਹਦਾ ਵੀ ਜਦੋਂ ਘਰ ਦੇ ਵਿੱਚ ਕੋਈ ਕਮਾਉਣ ਵਾਲੀ ਨਹੀਂ ਹੈਗਾ ਉਦੋਂ ਉਤੋਂ ਦੀ ਹੋਰ ਕੀ ਜ਼ਿਆਦਾ ਹੋਊਗੀ ਅਸੀਂ ਇਹ ਕਹਿੰਦੇ ਵੀ ਜਦ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਘਰ ਦੀ ਸੇਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵਾਨ ਤੁਮਨ ਸਾਹਿਬ ਤੋਂ ਜੀ ਮੇਰਾ ਨਾਮ ਦਿਲਜੀਤ ਸਿੰਘ ਸਰਪੰਚ ਪਿੰਡ ਘਰਾਚੋਂ ਜੀ ਸਰਪੰਸਾ ਪਿੰਡ ਦੇ ਵਿੱਚ ਇੱਕ ਮਾਮਲਾ ਹੋਇਆ ਹੈ ਸ਼ਮਸ਼ਾਨ ਘਾਟ ਦੇ ਵਿੱਚੋਂ ਅਸਥੀ ਦੀ ਚੋਰੀ ਦਾ ਕੀ ਮਾਮਲਾ ਹੈ ਸਾਰਾ ਕੀ ਕਰਦਾ ਹਾਂ ਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ ਤੇ ਇਹ ਬੜੀ ਨਿੰਦਨਯੋਗ ਘਟਨਾ ਹੈ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਤੇ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੇ ਨਹੀਂ ਹੋਣੇ ਚਾਹੀਦੀਆਂ ਤੇ ਅਸੀਂ ਪਰਿਵਾਰ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜੇ ਆਂਗੇ ਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਆ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦੁਆਇਆ ਜਾਵੇ